ਹੌਲੀ ਹੌਲੀ, ਪਿੱਛੇ ਆ ਜਾ, ਪਿੱਛੇ ਆ ਜਾ। ਇੱਕ ਮਿੰਟ ਖਿਲਾ ਲਓ ਭਾਜੀ।
ਪਰਾਂ ਕਰ ਲਓ, ਕਿੱਥੇ ਦੰਦ ਦੇ ਠੀਕ ਹੈ।
ਓਕੇ ਸਰ, thank you ਜੀ।
ਤੁਸੀਂ ਤੁਹਾਨੂੰ ਵੱਡੀ ਕਾਮਯਾਬੀ ਮਿਲੀ ਇਹਦੇ ਬਾਰੇ।
ਇਸ ਦੇ ਨਾਲ ਹੀ ਇੱਕ FIR ਅਸੀਂ ਮਾਨਯੋਗ ਸਾਡੇ DI sir ਅਤੇ SSP ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇੱਕ ਘਰਿੰਡੇ ਸਾਨੂੰ ਕਾਮਯਾਬੀ ਮਿਲੀ ਹੈ, ਜਿਹਦੇ 'ਚ ਦੋ ਦੋਸ਼ੀ ਕਰਮਜੀਤ ਸਿੰਘ ਉਰਫ ਕਰਮਾ ਅਤੇ ਮਾਨ ਸਿੰਘ ਮੰਨੂ ਪੁੱਤਰ ਅਵਤਾਰ ਸਿੰਘ ਵਾਸੀ ਬੁਰਜ ਅਤੇ ਰਾਜਾ ਤਾਲ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ 2 ਕਿਲੋ ਦੇ ਕਰੀਬ, ਦੋਨਾਂ ਕੋਲੋਂ ਕਿਲੋ ਕਿਲੋ ਦੇ ਕਰੀਬ ਜਿਹੜੀ ਆ 2 ਕਿਲੋ ਹੈਰੋਇਨ ਬਰਾਮਦ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ 74 ਥਾਣਾ ਘਰਿੰਡਾ 216185 NDPS ਦਰਜ ਕੀਤਾ ਗਿਆ। ਇਹਨਾਂ ਕੋਲ 2 ਕਿਲੋ ਦੀ ਬਰਾਮਦਗੀ ਹੋਈ ਆ ਔਰ ਜਿਹੜੀ ਇਹਨਾਂ ਦੇ ਸਬੰਧ ਸੀ ਉਹ ਪਾਕਿਸਤਾਨ ਤੋਂ ਮੰਗਵਾਉਂਦੇ ਸੀਗੇ ਡਰੋਨ ਰਾਹੀਂ। ਉਹ ਇਹਨਾਂ ਦੇ ਹੋਰ ਵੀ ਜਿਹੜੀ ਆ ਪੜਤਾਲ ਕਰ ਰਹੇ ਆ ਕਿ ਕਿਵੇਂ ਕਿਵੇਂ ਇਹਨਾਂ ਦਾ ਮਾਲ, ਇਹਨਾਂ ਨੇ ਹੋਰ ਕੋਈ ਕੰਸਾਈਨਮੈਂਟਾਂ ਵੀ ਲਈਆਂ ਨੇ। ਉਹ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਮਜ਼ੀਦ ਪੁੱਛਗਿੱਛ ਇਹਨਾਂ ਕੋਲੋਂ ਹੋਰ ਕਰਾਂਗੇ।
ਸਰ, ਇਹਨਾਂ ਦੇ ਕੋਈ ਪਿਛਲੇ ਰਿਕਾਰਡ ਤੇ ਆਪਣਾ ਰਿਕਾਰਡ ਕੀ ਹੈ? ਕੋਈ ਪਰਚੇ ਇਹਨਾਂ ਦੇ ਕੋਈ ਕੁਝ?
ਪਿਛਲੇ ਇਹਨਾਂ ਦਾ ਖੁਦ ਤੇ ਇਹਨਾਂ ਦੇ ਪਰਚਾ ਨਹੀਂ ਹੈਗਾ, ਲੇਕਿਨ ਇਹਨਾਂ ਦਾ ਯਾਰ ਦੋਸਤ ਅੰਦਰ ਨੇ ਇੱਕ ਦੋ, ਜਿਨ੍ਹਾਂ ਨੇ ਇਹਨਾਂ ਦੇ ਸੰਪਰਕ 'ਚ ਸੀਗੇ ਵੀ ਤੁਸੀਂ ਇਹਨਾਂ ਨੂੰ ਸਮਾਨ ਮੰਗਵਾ ਲਿਓ, ਉਹਨਾਂ ਦੇ ਸੰਪਰਕ 'ਚੋਂ ਹੀ ਇਹਨਾਂ ਨੇ ਮੰਗਵਾਇਆ।
ਤੇ ਸਰ, ਕਿੰਨੀ ਦੇਰ ਹੋ ਗਈ ਇਹਨਾਂ ਨੂੰ ਕੰਮ ਕਰਦੇ ਜਿਹੜੇ ਫੜੇ?
ਇਹ ਕਾਫੀ ਦੇਰ ਦੇ ਲੱਗੇ ਆ। ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਜ਼ਰੂਰ ਕਰਕੇ ਤੁਹਾਨੂੰ ਜਲਦੀ ਇਹਦਾ ਖੁਲਾਸਾ ਕਰਾਂਗੇ।
ਕੀ ਕਾਰਵਾਈ ਕੀਤੀ ਗਈ?
ਇਹਨਾਂ ਦੇ NDPS ਦਾ ਮੁਕੱਦਮਾ ਦਰਜ ਕਰਤਾ ਦੋਨਾਂ ਤੇ।